ਦੋਸਤੋ, ਜਦੋਂ ਅਸੀਂ ਕੋਈ ਬੈਂਕ ਅਕਾਊਂਟ ਖੋਲ੍ਹਦੇ ਹਾਂ ਤਾਂ ਉਸ ਦੇ ਵਿੱਚ ਇੱਕ ਨੋਮਨੀ ਦਾ ਨਾਮ ਪਾਇਆ ਜਾਂਦਾ ਹੈ। ਉਸ ਦਾ ਮਤਲਬ ਇਹ ਹੁੰਦਾ ਹੈ ਕਿ ਸਾਡੇ ਤੋਂ ਬਾਅਦ ਉਸ ਖਾਤੇ ਦੇ ਵਿੱਚ ਪਏ ਪੈਸਿਆਂ ਦਾ ਹੱਕਦਾਰ ਸਾਡਾ ਨੋਮਨੀ ਹੁੰਦਾ ਹੈ। ਅਤੇ ਇਸੇ ਤਰ੍ਹਾਂ ਜਦੋਂ ਅਸੀਂ ਕੋਈ ਪ੍ਰਾਪਰਟੀ ਖਰੀਦਦੇ ਹਾਂ ਤਾਂ ਸਾਡੀ ਪ੍ਰਾਪਰਟੀ ਦਾ ਹੱਕਦਾਰ ਸਾਡੇ ਤੋਂ ਬਾਅਦ ਸਾਡੇ ਵਾਰਸ ਹੁੰਦੇ ਨੇ। ਬੇਸ਼ੱਕ ਉਹ ਪਰਿਵਾਰ ਦੇ ਮੈਂਬਰ ਹੋ ਸਕਦੇ ਹੈ ਜਾਂ ਫਿਰ ਉਹ ਹੋ ਸਕਦਾ ਹੈ ਜਿਸ ਨੂੰ ਅਸੀਂ ਖੁਦ ਵਾਰਿਸ ਬਣਾਇਆ ਹੁੰਦਾ ਹੈ। ਪਰੰਤੂ ਤੁਸੀਂ ਕਦੇ ਇਹ ਸੋਚਿਆ ਕਿ ਤੁਹਾਡੇ ਗੂਗਲ ਅਕਾਊਂਟ ਦਾ ਵਾਰਿਸ ਕੌਣ ਹੋਵੇਗਾ, ਤੁਹਾਡੇ ਤੋਂ ਬਾਅਦ ਉਸ ਦਾ ਹੱਕਦਾਰ ਕੌਣ ਹੋਵੇਗਾ? ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਤਾਂ ਫਿਰ ਹੋਰਨਾਂ ਖਾਤਿਆਂ ਦੇ ਵਾਂਗ, ਹੋਰਨਾਂ ਅਕਾਊਂਟ ਦੇ ਵਾਂਗ, ਪ੍ਰਾਪਰਟੀ ਦੇ ਵਾਂਗ ਸਾਨੂੰ ਸਾਡੇ ਗੂਗਲ ਅਕਾਊਂਟ ਦੇ ਬਾਰੇ ਦੇ ਵਿੱਚ ਵੀ ਸੋਚਣਾ ਚਾਹੀਦਾ ਕਿ ਸਾਡੇ ਤੋਂ ਬਾਅਦ ਸਾਡੇ ਗੂਗਲ ਅਕਾਊਂਟ ਦਾ ਕੀ ਬਣੇਗਾ ਜਾਂ ਉਸ ਦਾ ਕੌਣ ਵਾਰਿਸ ਹੋਵੇਗਾ, ਕੌਣ ਹੱਕਦਾਰ ਹੋਵੇਗਾ। ਸੋ ਇਸ ਦਾ ਪ੍ਰਬੰਧ ਵੀ ਗੂਗਲ ਨੇ ਕੀਤਾ ਹੋਇਆ ਹੈ, ਬਸ ਤੁਸੀਂ ਸੈਟਿੰਗ ਕਰਨੀ ਹੁੰਦੀ ਹੈ, ਮੈਨੇਜ ਕਰਨਾ ਹੁੰਦਾ ਹੈ। ਤਾਂ ਫਿਰ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਸਾਡੇ ਤੋਂ ਬਾਅਦ ਸਾਡੇ ਗੂਗਲ ਅਕਾਊਂਟ ਦਾ ਕੀ ਬਣੇਗਾ ਇਹ ਡਿਸਾਈਡ ਕਰਨ ਦੇ ਲਈ ਸੈਟਿੰਗ ਕਰਨੀ ਸਿੱਖਾਂਗੇ। ਤਾਂ ਫਿਰ ਬਿਨਾਂ ਦੇਰੀ ਤੋਂ ਵੀਡੀਓ ਨੂੰ ਕਰਦੇ ਹਾਂ ਸ਼ੁਰੂ, ਅਤੇ ਤੁਸੀਂ ਵੀ ਬਿਨਾਂ ਦੇਰੀ ਤੋਂ ਵੀਡੀਓ ਨੂੰ ਕਰ ਦਿਓ ਲਾਈਕ ਅਤੇ ਸ਼ੇਅਰ ਤਾਂ ਕਿ ਆਪਾਂ ਅੱਗੇ ਵੱਧ ਸਕੀਏ। ਤਾਂ ਆਓ ਫਿਰ ਹੁਣ ਚੱਲਦੇ ਹਾਂ ਮੋਬਾਈਲ ਦੀ ਸਕਰੀਨ ਦੇ ਉੱਪਰ ਅਤੇ ਮੈਂ ਤੁਹਾਨੂੰ ਇਹ ਸੈਟਿੰਗ ਕਰਕੇ ਦਿਖਾਉਂਦਾ ਹਾਂ। ਤਾਂ ਇਸ ਦੇ ਲਈ ਦੋਸਤੋ ਅਸੀਂ ਗੂਗਲ ਕ੍ਰੋਮ ਬਰਾਊਜ਼ਰ ਦੇ ਵਿੱਚ ਜਾ ਕੇ Google dashboard search ਕਰ ਲਵਾਂਗੇ ਅਤੇ Google dashboard ਨੂੰ ਖੋਲ੍ਹ ਲਵਾਂਗੇ। ਹੁਣ ਤੁਸੀਂ ਇੱਥੇ ਦੇਖੋਗੇ ਸਭ ਤੋਂ ਪਹਿਲੀ ਆਪਸ਼ਨ ਹੈ ਡਾਊਨਲੋਡ ਯੋਰ ਡਾਟਾ ਅਤੇ ਦੂਜੀ ਆਪਸ਼ਨ ਹੈਗੀ ਡਿਲੀਟ ਏ ਸਰਵਿਸ। ਆਪਾਂ ਡਿਲੀਟ ਏ ਸਰਵਿਸ ਦੇ ਉੱਪਰ ਕਲਿੱਕ ਕਰ ਲਵਾਂਗੇ ਅਤੇ ਹੁਣ ਤੁਸੀਂ ਇੱਥੇ ਦੇਖੋਗੇ ਕਿ ਡਿਲੀਟ ਏ ਗੂਗਲ ਸਰਵਿਸ ਪਹਿਲੀ ਆਪਸ਼ਨ ਹੈ, ਦੂਜੀ ਆਪਸ਼ਨ ਹੈ ਡਿਲੀਟ ਯੋਰ ਗੂਗਲ ਅਕਾਊਂਟ, ਜੇਕਰ ਤੁਸੀਂ ਆਪਣੇ ਗੂਗਲ ਅਕਾਊਂਟ ਨੂੰ ਡਿਲੀਟ ਕਰਨਾ ਚਾਹੁੰਦੇ ਹੋ। ਤੀਜੀ ਆਪਸ਼ਨ ਹੈ ਡਾਊਨਲੋਡ ਯੋਰ ਡਾਟਾ ਅਤੇ ਚੌਥੀ ਆਪਸ਼ਨ ਹੈਗੀ ਹੈ ਜਿਹੜੀ ਹੁਣ ਅਸੀਂ ਖੋਲ੍ਹਣੀ ਹੈ, ਉਹ ਹੈ make a plan for your account. ਤਾਂ ਇਸ ਦੇ ਵਿੱਚ plan for inactive account off ਹੈਗਾ, ਇੱਥੇ ਤੁਸੀਂ ਦੇਖੋਗੇ ਆਪਾਂ ਇਸ ਨੂੰ ਔਨ ਕਰਨਾ ਹੈ ਪਲਾਨ ਬਣਾ ਕੇ ਕਿ ਉਸ ਦਾ ਕੀ ਕੀਤਾ ਜਾਵੇਗਾ। ਹੇਠਾਂ ਇੱਕ ਆਪਸ਼ਨ ਹੈ ਸੈਟਅਪ ਏ ਪਲਾਨ, ਆਪਾਂ ਸੈਟਅਪ ਏ ਪਲਾਨ ਦੇ ਉੱਪਰ ਕਲਿੱਕ ਕਰ ਲਵਾਂਗੇ। ਤਾਂ ਇੱਥੇ ਹੁਣ ਦੇਖੋ ਤੁਸੀਂ ਇਹ ਕਹਿੰਦੇ plan that happen to your data if you can't use your Google account any more. ਕਹਿੰਦੇ ਜੇਕਰ ਤੁਸੀਂ ਆਪਣੇ ਗੂਗਲ ਅਕਾਊਂਟ ਨੂੰ ਹੋਰ ਇਸਤੇਮਾਲ ਨਹੀਂ ਕਰਨਾ ਚਾਹੁੰਦੇ ਤਾਂ ਪਲਾਨ ਕਰੋ ਕਿ ਕੀ ਹੋਵੇ ਉਸਦਾ। ਹੇਠਾਂ ਆਪਸ਼ਨ ਹੈਗੀ ਇੱਕ ਸਟਾਰਟ ਦੀ, ਇਸ ਪਲਾਨ ਨੂੰ ਆਪਾਂ ਸਟਾਰਟ ਕਰਨਾ ਹੈ ਕਿ ਕੀ ਹੋਊਗਾ। ਨਾਲ ਹੀ ਹੇਠਾਂ ਲਿਖਿਆ ਹੋਇਆ decide when Google should consider your Google account inactive, ਕਿ ਗੂਗਲ ਕਦੋਂ ਮੰਨ ਲਵੇ ਕਿ ਤੁਹਾਡਾ ਅਕਾਊਂਟ ਇਨਐਕਟਿਵ ਹੈ। ਆਪਾਂ ਸਟਾਰਟ ਦੇ ਉੱਪਰ ਕਲਿੱਕ ਕਰ ਲੈਂਦੇ, ਬੇਸ਼ੱਕ ਆਪਾਂ ਡਿਸਾਈਡ ਵੈਨ ਦੇ ਉੱਪਰ ਕਲਿੱਕ ਕਰ ਲੈਂਦੇ ਹਾਂ। ਤਾਂ ਹੁਣ ਤੁਸੀਂ ਦੇਖੋ ਇੱਥੇ ਇੱਕ ਆਪਸ਼ਨ ਨਜ਼ਰ ਆ ਰਹੀ after three month of inactivity, ਕਿ ਤਿੰਨ ਮਹੀਨੇ ਜਦੋਂ ਤੁਹਾਡੀ ਕੋਈ ਐਕਟੀਵਿਟੀ ਨਾ ਹੋਵੇ, ਤੁਸੀਂ ਇਹ ਡਿਸਾਈਡ ਕਰ ਸਕਦੇ ਹੋ। ਸੱਜੇ ਹੱਥ ਇੱਕ ਕਲਮ ਦਾ ਨਿਸ਼ਾਨ ਹੈ, ਆਪਾਂ ਕਲਮ ਦੇ ਨਿਸ਼ਾਨ ਦੇ ਉੱਪਰ ਜਾ ਕੇ ਇਹਨਾਂ ਆਪਸ਼ਨਾਂ ਦੇ ਵਿੱਚੋਂ ਕਿਸੇ ਵੀ ਆਪਸ਼ਨ ਨੂੰ ਚੁਣ ਸਕਦੇ ਹਾਂ, ਤਿੰਨ ਮਹੀਨੇ, ਛੇ ਮਹੀਨੇ, ਬਾਰਾਂ ਮਹੀਨੇ ਜਾਂ ਅਠਾਰਾਂ ਮਹੀਨੇ।
ਤਾਂ ਇਸ ਤੋਂ ਬਾਅਦ ਆਪਾਂ ਹੇਠਾਂ ਸੇਵ ਦੀ ਆਪਸ਼ਨ ਦੇ ਉੱਪਰ ਜਾ ਕੇ ਸੇਵ ਕਰ ਲਵਾਂਗੇ। ਹੁਣ ਆਪਾਂ ਵਾਪਸ ਆਉਂਦੇ ਹਾਂ, ਅੱਗੇ ਦੇਖਦੇ ਹਾਂ ਕੀ ਲਿਖਿਆ ਹੋਇਆ। ਕਹਿੰਦੇ, "Before we take any action, we will contact you multiple times by S M S and email." Google ਕਹਿ ਰਿਹਾ, ਕਹਿੰਦਾ ਜਦੋਂ ਅਸੀਂ ਇਹ ਐਕਸ਼ਨ ਲੈਣਾ ਹੈ, ਉਹ ਉਸ ਐਕਸ਼ਨ ਨੂੰ ਲੈਣ ਤੋਂ ਪਹਿਲਾਂ ਅਸੀਂ ਤੁਹਾਨੂੰ ਬਾਰ-ਬਾਰ ਐਸਐਮਐਸ ਕਰਾਂਗੇ ਅਤੇ ਈਮੇਲ ਕਰਾਂਗੇ। ਹੇਠਾਂ ਇੱਕ ਹੋਰ ਆਪਸ਼ਨ ਦੇਖੋ, ਐਡ ਏ ਫੋਨ ਨੰਬਰ ਲਿਖਿਆ ਹੋਇਆ, "We will contact you by S M S on this number." ਹੁਣ ਜਦੋਂ ਐਡ ਏ ਫੋਨ ਨੰਬਰ ਦੇ ਉੱਪਰ ਆਪਾਂ ਕਲਿੱਕ ਕਰਦੇ ਹਾਂ, ਤਾਂ ਇੱਥੇ ਸਾਡੇ ਜਿਹੜੇ ਮੋਬਾਈਲ ਨੰਬਰ ਗੂਗਲ ਅਕਾਊਂਟ ਦੇ ਵਿੱਚ ਅਟੈਚ ਆ, ਉਹ ਸਾਨੂੰ ਦਿਖ ਜਾਣਗੇ। ਇੱਥੇ ਆਪਾਂ ਕੋਈ ਹੋਰ ਜੇਕਰ ਮੋਬਾਈਲ ਨੰਬਰ ਵੀ ਪਾਉਣਾ ਚਾਹੁੰਦੇ ਹਾਂ, ਤਾਂ ਯੂਜ਼ ਅਨਦਰ ਨੰਬਰ ਦੇ ਉੱਪਰ ਜਾ ਕੇ ਆਪਾਂ ਨਵਾਂ ਨੰਬਰ ਵੀ ਪਾ ਸਕਦੇ ਹਾਂ। ਆਪਾਂ ਵਾਪਸ ਆਉਂਦੇ ਹਾਂ। ਹੁਣ ਇਹ ਕਹਿੰਦੇ ਸੀ ਬਾਰ-ਬਾਰ ਈਮੇਲ ਦੇ ਉੱਪਰ ਵੀ ਕੰਟੈਕਟ ਕਰਾਂਗੇ, ਤਾਂ ਇੱਥੇ ਸਾਡੀ ਈਮੇਲ ਵੀ ਲਿਖੀ ਹੋਈ ਨਜ਼ਰ ਆ ਰਹੀ ਹੈ। ਆਪਾਂ ਮੈਨੇਜ ਕੰਟੈਕਟ ਈਮੇਲ ਦੇ ਉੱਪਰ ਜਾ ਕੇ ਵੀ ਇੱਥੇ ਮੈਨੇਜ ਕਰ ਸਕਦੇ ਹਾਂ ਆਪਣੀ ਈਮੇਲ ਨੂੰ, ਹੋਰ ਕੋਈ ਈਮੇਲ ਵੀ ਪਾ ਸਕਦੇ ਹਾਂ ਇਸ ਦੇ ਵਿੱਚ ਕਿ ਸਾਨੂੰ ਫਲਾਣੀ ਈਮੇਲ ਦੇ ਉੱਪਰ ਬਾਰ-ਬਾਰ ਸੰਪਰਕ ਕੀਤਾ ਜਾਵੇ। ਆਪਾਂ ਫਿਰ ਵਾਪਸ ਆ ਜਾਂਦੇ ਹਾਂ। ਹੁਣ ਜੇਕਰ ਮੰਨ ਲਓ ਤੁਸੀਂ ਅਕਾਊਂਟ ਦੀ ਵਰਤੋਂ ਹੀ ਨਹੀਂ ਕਰ ਰਹੇ, ਫਿਰ ਤੁਸੀਂ ਤੁਹਾਡੀ ਈਮੇਲ ਦਾ ਪਾਸਵਰਡ ਵੀ ਸਿਰਫ ਤੁਹਾਡੇ ਕੋਲ ਹੀ ਹੈ, ਤਾਂ ਫਿਰ ਉਸ ਈਮੇਲ ਦੇ ਉੱਪਰ ਕੰਟੈਕਟ ਕਰਨ ਦਾ ਫਾਇਦਾ ਕੋਈ ਨਹੀਂ ਹੋਊਗਾ। ਤਾਂ ਇਸ ਕਰਕੇ ਮੈਨੇਜ ਰਿਕਵਰੀ ਈਮੇਲ ਵੀ ਹੈਗਾ ਇੱਥੇ। ਤੁਸੀਂ ਜਿਹੜੀ ਈਮੇਲ ਨੂੰ ਆਪਣੀ ਰਿਕਵਰੀ ਈਮੇਲ ਬਣਾਇਆ ਹੋਇਆ, ਉਹ ਵੀ ਇੱਥੇ ਤੁਹਾਨੂੰ ਨਜ਼ਰ ਆ ਜਾਵੇਗੀ ਅਤੇ ਮੈਨੇਜ ਰਿਕਵਰੀ ਈਮੇਲ ਦੇ ਉੱਪਰ ਜਾ ਕੇ ਵੀ ਤੁਸੀਂ ਆਪਣੀ ਈਮੇਲ ਰਿਕਵਰੀ ਵਾਲੀ ਨੂੰ ਬਦਲ ਵੀ ਸਕਦੇ ਹੋ ਅਤੇ ਇਸ ਨੂੰ ਵੀ ਰੱਖ ਸਕਦੇ ਹੋ। ਅਤੇ ਇਹ ਸੈਟਿੰਗਾਂ ਕਰਨ ਤੋਂ ਬਾਅਦ ਤੁਸੀਂ ਹੇਠਾਂ ਨੈਕਸਟ ਵਾਲੇ ਆਪਸ਼ਨ ਦੇ ਉੱਪਰ ਦੱਬ ਦੇਣਾ ਹੈ ਅਤੇ ਉਸ ਤੋਂ ਬਾਅਦ ਇੱਕ ਦੋ ਸਟੈਪ ਜਿਹੜੇ ਹੋਰ ਨੇ ਗੂਗਲ ਦੇ ਵੱਲੋਂ ਤੁਹਾਨੂੰ ਦਿੱਤੇ ਹੋਏ, ਉਹਨਾਂ ਨੂੰ ਫੋਲੋ ਕਰਕੇ ਅਸੀਂ ਇਸ ਸੁਵਿਧਾ ਨੂੰ, ਇਸ ਸਰਵਿਸ ਨੂੰ ਚਾਲੂ ਕਰ ਸਕਦੇ ਹਾਂ। ਤਾਂ ਉਸ ਤੋਂ ਬਾਅਦ plan for inactive account off ਦੀ ਬਜਾਏ ਇੱਥੇ ਔਨ ਤੁਹਾਨੂੰ ਨਜ਼ਰ ਆਉਣ ਲੱਗ ਜਾਵੇਗਾ। ਸੋ ਇਸ ਤਰ੍ਹਾਂ ਤੁਸੀਂ ਆਪਣੇ ਅਕਾਊਂਟ ਨੂੰ ਤੁਹਾਡੇ ਤੋਂ ਬਾਅਦ ਕੀ ਹੋਵੇ, ਉਸ ਦੇ ਲਈ ਮਨਪਸੰਦ ਸੈਟਿੰਗ ਕਰ ਸਕਦੇ ਹੋ। ਪਰੰਤੂ ਇੱਕ ਗੱਲ ਤੁਸੀਂ ਯਾਦ ਰੱਖਿਓ ਕਿ ਬਹੁਤ ਸਾਵਧਾਨੀ ਦੇ ਨਾਲ ਕਰਨ ਵਾਲੀ ਇਹ ਸੈਟਿੰਗ ਹੈ। ਸੋ ਦੋਸਤੋ, ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਤੇ ਤੁਸੀਂ ਇਸ ਵੀਡੀਓ ਨੂੰ ਹੁਣ ਤੱਕ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਿਆ ਹੋਵੇਗਾ। ਅਤੇ ਜੇਕਰ ਤੁਸੀਂ BAI G PUNJABI ਨੂੰ ਪਹਿਲੀ ਵਾਰ ਦੇਖ ਰਹੇ ਹੋ, ਤਾਂ BAI G PUNJABI ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਨਵੀਂ ਜਾਣਕਾਰੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।